ਹੈਲੋ ਗਾਇਸ,
ਉਧਰੋਂ ਚੱਲ ਗਏ ਕੋਕਰੀ ਨੂੰ ਪਤੌੜੇ ਖਾ ਕੇ ਆਈਏ।
ਅਸੀਂ ਚੱਲੇ ਆ। ਚੱਲ ਚੱਲ ਚੱਲ। ਸਾਨੂੰ ਬਹੁਤ ਭੁੱਖ ਨਹੀਂ ਲੱਗੀ ਹਜੇ, ਕੰਮ ਤਾਂ ਅਸੀਂ ਸ਼ੁਰੂ ਕੀਤਾ ਨਹੀਂ।
ਸਾਨੂੰ ਨਾ ਸਾਨੂੰ ਹੈਗਾ ਨਵੇਂ ਨਵੇਂ ਫੋਨ ਦਾ ਚਾਅ ਤੇ ਅਸੀਂ ਨਾ ਅੱਜ ਘੁੰਮਦੇ ਫਿਰਦੇ ਸੀਗੇ ਤੇ ਗੁੱਡੀ ਕਹਿੰਦੀ ਚਲੋ ਆਪਾਂ ਚੱਲਦੇ ਆਂ, ਪਕੌੜਾ ਗੁਲਗੁਲਾ ਖਾ ਆਉਂਦੇ ਆ। ਤੇ ਹੁਣ ਅਸੀਂ ਚੱਲੇ ਸੀਗੇ ਗਾਇਜ਼।
ਹੁਣ ਅਸੀਂ ਜਾਂਦੇ ਆ, ਕੁਛ ਖਾ ਕੇ ਆਉਂਦੇ ਆ। ਮਤਲਬ ਅਸੀਂ ਵੀਡੀਓ ਅੱਜ ਬਣਾਉਣੀ ਹੀ ਬਣਾਉਣੀ ਆ ਵੀਡੀਓ।
ਹਾਂ, ਰੀੜ ਕੋ ਕਿਹਨੇ ਬਣਾਈ ਮੇਰੇ ਮੁੰਡੇ ਦੀ? ਹੈ, ਹੈਲੋ।
ਗਾਇਸ, ਇਹਦੇ ਚ ਮਾਤਾ ਆਉਂਦੀ ਸੋਨੂੰ ਦੀ, ਹਨਾ? ਕਦੇ ਕਦੇ ਦਰਸ਼ਨ ਦਿੰਦੀ ਆ ਉਹ, ਅੱਜ ਦਰਸ਼ਨ ਦੇਤੇ ਆ, ਹੁਣ ਕਿਆ ਪਤਾ ਕੱਲੂ ਵੀ ਦਰਸ਼ਨ ਦੇਵੇ।
ਹੈਲੋ, ਰੀੜ ਕੋ ਕਿਹਨੇ ਬਣਾਈ ਮੇਰੇ ਮੁੰਡੇ ਦੀ?
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਮੇਰੇ ਮੁੰਡੇ ਦੀ ਰੀੜ ਕੋ ਕਿਹਨੇ ਬਣਾਈ ਆ? ਰੀੜ ਕੋ? ਹਾਂ, ਤੁਸੀਂ ਬਣਾਈ ਆ। ਤੂੰ ਆ ਹਿਸਾਬ ਦਾ ਪਤਾ ਦੱਸ ਕਿੱਥੇ ਰਹਿੰਦਾ ਹੈ? ਤੂੰ ਪਤਾ ਦੱਸ ਕਿੱਥੇ ਰਹਿੰਦਾ? ਮੈਂ ਕਿਹਾ ਪਤਾ ਦੱਸ ਕਿੱਥੇ ਰਹਿੰਦਾ। ਨਹੀਂ, ਤੂੰ ਰੇੜ ਕੋ ਬਣਾਈ ਮੇਰੇ ਮੁੰਡੇ ਦੀ? ਲੈ,
ਮੈਂ ਫੋਨ ਹੀ ਕੱਟਦਾ।
ਨਾਲੇ ਸੇਵ ਆ ਨੰਬਰ, ਉਹਨੂੰ ਤਾਂ ਵੀ ਨਹੀਂ ਪਛਾਣ।
ਲਾਇਆ ਕਿਹਨੂੰ ਸੀ?
ਪ੍ਰਾਹੁਣਾ ਸੀ ਛੋਟਾ,
ਲਾਇਆ ਕਿਹਨੂੰ? ਹਾਂ।
ਉਹ ਇੱਥੇ ਕੰਮ ਕਰਦਾ ਨਾ ਹਲਵਾਈ ਦਾ।
ਦੇਖ ਲਓ ਗਾਇਸ,
ਤੇ
ਐਵੇਂ ਬੈਠੇ ਬੈਠੇ ਨੇ ਪ੍ਰੈਂਕ ਕਰਤਾ ਨਾ, ਉਹ ਵੀ ਵਿਚਾਰਾ ਡਰ ਗਿਆ ਵੀ ਹੈ ਕੌਣ ਆ ਤੁਸੀਂ।
ਨਹੀਂ ਕਹਿੰਦਾ ਕੌਣ ਬੀਬੀ?
ਫੇਰ ਫੋਨ ਆ ਗਿਆ।
ਕੌਣ? ਮੈਂ ਤਾਂ ਲਾਇਆ ਹੀ ਨਹੀਂ, ਤੇਰਾ ਆਇਆ ਫੋਨ, ਮੈਂ ਤਾਂ ਤਾਂ ਚੱਕਿਆ। ਉਹ ਤੇਰਾ ਭਰਾਵਾ ਫੋਨ ਆਇਆ ਮੈਨੂੰ। ਕਿੱਥੇ ਸੀਗਾ? ਪਤਾ ਨਹੀਂ, ਕੋਈ ਰੋਂਗ ਨੰਬਰ ਨਾ ਲੱਗ ਗਿਆ। ਕੌਣ ਸੀ? ਅੱਛਾ, ਚਲ ਆਹੋ, ਉਹਨਾਂ ਨੂੰ ਫੇਰ ਕੇ ਬਣਾ।
ਆ ਗਏ ਪਕੌੜੇ ਖਾਣ।
ਪਕੌੜੇ ਕਰਾਰੇ ਕਰਾਰੇ ਤੇ ਟੇਸਟੀ ਟੇਸਟੀ ਖਾਇਓ ਤੁਸੀਂ ਵੀ।
ਆਪਾਂ ਉਹਨਾਂ ਨੂੰ ਟ੍ਰਾਂਸਫਰ ਥੋੜੀ ਕਰ ਸਕਦੇ ਆ, ਜਿਹੜੀਆਂ ਤੁਹਾਡੇ ਲਾਗੇ ਦੁਕਾਨਾਂ ਉੱਥੋਂ ਖਾ ਲਓ। ਧੁੱਪ ਬੜੀ ਤੇਜ਼ ਆ। ਅਸੀਂ ਪਕੌੜੇ ਖਾ ਲਏ ਆ ਹਨਾ, ਮੈਂ ਜਮਾ ਓਕੇ ਆ, ਮੈਨੂੰ ਕੋਈ ਦਿੱਕਤ ਨਹੀਂ ਆ ਰਹੀ, ਕਿਉਂਕਿ ਹਨਾ ਮੈਨੂੰ ਟੱਚਵੁੱਡ ਮੇਰੇ ਤੇਜ਼ਾਬ ਨਹੀਂ ਬਣਦਾ ਗਾ ਤਲਿਆ ਤੁਲਿਆ ਖਾ ਕੇ, ਉਦਾਂ ਮੈਂ ਬਿਮਾਰ ਹੋ ਜਾਂਦੀ, ਉਹ ਕੋਈ ਚੱਕਰ ਨਹੀਂ ਬਾਅਦ ਚ। ਇੱਧਰ ਤਾਂ ਹੁਣੇ ਤੇਜ਼ਾਬ ਬਣ ਗਿਆ।
ਉਹ ਦਰਦ ਜਿਹਾ ਹੋਈ ਜਾਂਦਾ ਸੀ।
ਬਸ। ਮੈਨੂੰ ਕਹਿੰਦਾ ਤੂੰ ਬਿਮਾਰ ਹੋ ਸਕਦੀ ਆ, ਮੈਨੂੰ ਨਹੀਂ ਕੁਛ ਹੁੰਦਾ। ਵੇਖ ਲੋ ਮੂੰਹ।
ਪਤਾ ਕੀ ਗੱਲ ਆ, ਸਾਰੇ ਬ੍ਰੈਡ ਖਵਾ ਤੇ ਮੈਨੂੰ, ਆਪ ਖਾ ਲਏ ਪਨੀਰ ਵਾਲੇ ਤੇ ਤੇਜ਼ਾਬ ਮੇਰੇ ਹੀ ਬਣਨਾ। ਪਾਈਆ ਤਾਂ ਉਹ ਦੂਜਾ ਤੇਲ ਪੀ ਗਿਆ।
ਏਦਾਂ ਕਰਿਆ ਕਰ, ਇੱਕ ਇੱਕ ਸੁੱਕਾ ਬ੍ਰੈਡ ਹਨਾ ਖਾ ਕੇ ਤੇ ਤੇਲ ਦੀ ਬੋਤਲ ਦੀ ਘੁੱਟ ਭਰ ਲਿਆ ਕਰ।
ਹੂੰ। ਉਹ ਫੇਰ ਘੱਟ ਬਣੂ ਹਨਾ।
ਹਾਂ, ਫੇਰ ਸਹੀ ਰਹੂ।
ਸਰੀਰ ਵੀ ਤਰ ਰਹੂ ਫਿਰ ਤਾਂ ਨਾੜਾਂ ਨੂੜਾਂ ਚ। ਨਹੀਂ ਰਹਿ ਰਹੀ ਹੈ।
ਸਣੀ, ਕਿੱਥੋਂ ਸਿੱਖਦਾ ਵਾਂ ਤੂੰ ਇਹ ਟੈਲੈਂਟ? ਕਿੱਥੋਂ ਸਿੱਖਿਆ ਭੋਰਨ ਦਾ?
ਇਹ ਨਾ ਇਹ ਕੁਦਰਤੀ ਚੀਜ਼ਾਂ ਹੁੰਦੀਆਂ ਐ।
ਜਿਵੇਂ ਸੋਨੂੰ ਦੀ ਮਾਤਾ ਆ ਜਾਂਦੀ ਕੁਦਰਤੀ, ਇਹ ਵੀ ਚੀਜ਼ਾਂ ਕੁਦਰਤੀ ਆ।
ਕਹਿੰਦੀ ਹਰੀੜਗਾ ਕਿਹਨੇ ਬਣਾਈ ਮੇਰੇ ਮੁੰਡੇ ਦੀ?
ਫੇਰ ਆ ਗਈ।
ਹੈਂ ਵੇ ਕੀ ਗੱਲ ਆ? ਉਹ ਬੀਬੀ, ਮੈਂ ਪੱਤਰਕਾਰ ਆ, ਮੇਰੇ ਵਰਗੇ ਹੋਰ ਕਈ ਬਣਾ ਕੇ ਪਾਉਂਦੇ ਵੀਡੀਓ।
ਮੇਰਾ ਮੁੰਡਾ ਨੀ ਲੱਭਣ ਡਿਆ।
ਲੈ ਵੀਡੀਓ ਪਾਉਂਦੇ ਆ। ਤੂੰ ਕੌਣ ਹੁੰਦਾ ਸਾਡੇ ਮੁੰਡੇ ਦੀ ਵੀਡੀਓ ਪਾਉਣ ਵਾਲਾ?
ਹਾਲ ਤਾਂ ਚੰਗੇ ਨਹੀਂ ਕੀਤੇ ਮੇਰੇ ਤੂੰ। ਕੀ ਹਾਲ ਮਾਤਾ ਤੇਰਾ?
ਆਹ, ਤੂੰ ਨੀ ਹਾਲ ਚੰਗੇ ਕੀਤੇ ਵੇ, ਟੁੱਪੜਿਆ ਮਾਰ ਗਿਆ ਤੂੰ ਤੇ ਇੱਕ ਮਾਂ ਨੂੰ। ਹਾਂ ਹਾਂ, ਇੱਕੋ ਇੱਕ ਮੁੰਡਾ ਸੀ, ਤੂੰ ਰੀੜ ਕੋ ਕੇ ਪਾਈ ਮੇਰੇ ਮੁੰਡੇ ਦੇ?
ਹਾਏ ਸਣੀ, ਬਸ। ਸੋਨੂੰ ਦੀ ਮੰਮੀ, ਬਸ।
ਅੱਛਾ ਪੁੱਤ।
ਸੋ ਹੁਣ ਗਾਇਸ, ਤੁਹਾਨੂੰ ਏਦਾਂ ਹੀ ਸਾਡੇ ਹਨਾ ਵਲੌਗ ਦੇਖਣ ਨੂੰ ਮਿਲਿਆ ਕਰਨਗੇ, funny funny.